ਬਿਲਕੁਲ ਰਸ਼ ਨਹੀਂ ਜੀ ਹੁਣ। ਹੁਣ ਰੋਡ ਬਿਲਕੁਲ ਸਾਫ਼ ਰਹਿੰਦੇ ਨੇ, ਕੋਈ ਦਿੱਕਤ ਨਹੀਂ ਹੈਗੀ। ਹਾਂਜੀ ਹਾਂ।
ਐਂਬੂਲੈਂਸ ਜਿਹੜੀ ਹੁਣ ਵਧੀਆ ਤਰੀਕੇ ਨਾਲ ਨਿਕਲਦੀ ਹੈ?
ਬਹੁਤ ਵਧੀਆ ਤਰੀਕੇ ਨਾਲ, ਬਹੁਤ ਅੱਛਾ ਕੰਮ ਕੀਤਾ ਇਹਨਾਂ ਨੇ।
ਹੁਣ ਤਾਂ ਈਜ਼ੀਲੀ ਬਿਲਕੁਲ ਕਲੀਅਰ ਹੋਈ ਆ, ਸਾਰਾ ਰੋਡ ਹੀ ਕਲੀਅਰ ਕਰਤਾ ਉਹਨਾਂ ਨੇ, ਪਰਲਾ ਵੀ ਇੱਧਰਲਾ ਵੀ।
ਪੁਲਿਸ ਦਾ ਕੰਮ ਹੈ ਇਹਨੂੰ ਰੋਡ ਸਾਫ਼ ਰੱਖਣਾ ਜਾਂ ਆਮ ਪਬਲਿਕ ਨੂੰ ਸਹੂਲਤਾਂ ਦੇਣੀਆਂ।
ਰਸ਼ ਜਮਾ ਹੀ ਨਹੀਂ ਹੈਗਾ।
ਮੈਂ ਕਿਹਾ ਕਿਸੇ ਗੱਲ ਦੀ ਪ੍ਰੋਬਲਮ ਹੀ ਨਹੀਂ ਹੈ।
ਮਤਲਬ ਤਾਕੜ ਅਫਸਰ ਆਏ ਨੇ।
ਮੈਂ ਕਿਹਾ ਪੂਰੇ ਪੂਰੇ ਇੱਕਦਮ ਜ਼ਬਰਦਸਤ।
ਜਦੋਂ ਦੇ ਚਾਹਲ ਸਾਹਿਬ ਇੱਥੇ ਸੀਪੀ ਨੇ ਜਾਂ ਬਾਕੀ ਸੀਨੀਅਰ ਅਫਸਰ ਨੇ, ਸਾਰੇ ਰੋਡਾਂ ਤੇ ਰਹਿੰਦੇ ਨੇ ਜੀ। ਆਮ ਗੱਡੀਆਂ ਰੁਕਦੀਆਂ ਸੀ, ਲੋਕ ਗੱਡੀਆਂ ਵਿੱਚ ਲਾ ਦਿੰਦੇ ਸੀ ਜਾਂ ਕੋਈ ਦੁਕਾਨ ਬਾਹਰ ਸੀ, ਸਾਰੇ ਅੰਦਰ ਕਰ ਲਈਆਂ ਸਾਰਿਆਂ ਨੇ।
ਔਰ ਅਸੀਂ ਤਾਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਸਾਰੀਆਂ ਚੀਜ਼ਾਂ ਔਰ ਮੈਂ ਕਾਫੀ ਹੱਦ ਤੱਕ ਐਪਰੀਸ਼ੀਏਟ ਕਰਦਾ, ਇਹਨਾਂ ਨੇ ਬਹੁਤ ਅੱਛਾ ਕੰਮ ਜਿਹੜਾ ਹੈਗਾ। ਐਟਲੀਸਟ ਜਿਹੜੇ ਸਿਵਲੀਅਨ ਜਿਹੜੇ ਲੋਕ ਚੱਲਦੇ ਆ, ਟ੍ਰੈਫਿਕ ਨਿਕਲਦਾ ਇੱਥੋਂ, ਉਹਨਾਂ ਨੂੰ ਵੀ ਥੋੜਾ ਜਿਹਾ ਮੈਨੇਜ ਕਰਨਾ ਚਾਹੀਦਾ ਚੀਜ਼ਾਂ ਨੂੰ।
ਉਹਨਾਂ ਨੂੰ ਸਿਰਫ ਚਕਾਈ ਜਾਂਦੀ ਗੱਡੀਆਂ ਤੇ ਜਾਂ ਫਿਰ ਜੇ ਨਹੀਂ ਚੱਕਦੇ ਤਾਂ ਚਲਾਨ ਕਰਦੇ।
ਦੁਖੀ ਤੋਂ ਦੁਖੀ ਲੋਕ ਆਉਂਦੇ ਆ, ਜਿਹੜਾ ਐਂਬੂਲੈਂਸ ਵਾਸਤੇ ਰਾਹ ਹੋਣਾ ਜ਼ਰੂਰੀ ਹੈ, ਠੀਕ ਹੈ ਨਾ ਜੀ। ਜਿਹੜੀ ਪੁਲਿਸ ਆ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਪੈਂਦਾ ਮੌਕੇ ਮੌਕੇ ਤੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਜਾਊਗੀ Ludhiana ਦੇ ਉਸ ਹਸਪੀਟਲ ਦੇ ਬਾਹਰ ਜਿੱਥੇ ਤਕਰੀਬਨ ਜਾਮ ਲੱਗਾ ਹੁੰਦਾ ਸੀਗਾ, ਲੇਕਿਨ ਤੁਹਾਨੂੰ ਨਾਮ ਵੀ ਅਧਿਕਾਰੀਆਂ ਦੱਸਾਂਗੇ ਜਿਨ੍ਹਾਂ ਦੀ ਬਦੌਲਤ ਜਿਹੜਾ ਹੈ ਅੱਜ ਨੂੰ ਐਂਬੂਲੈਂਸ ਜਿਹੜੀ ਹੈ ਈਜ਼ੀਲੀ ਜਿਹੜੀ ਹੈ ਇਸ ਹਸਪਤਾਲ ਦੇ ਅੰਦਰ ਜਾਂਦੀ ਹੈ ਤੇ ਜਾਮ ਜਿਹੜਾ ਹੈ ਅਤੇ ਅੱਜ ਤੋਂ ਅਸੀਂ 2 ਮਹੀਨੇ ਜਾਂ ਮਹੀਨੇ ਪਹਿਲੇ ਦੀ ਗੱਲ ਕਰੀਏ ਤਾਂ ਇੱਥੇ ਕਾਫੀ ਲੰਬਾ ਜਿਹੜਾ ਜਾਮ ਲੱਗਦਾ ਸੀ ਕਿ ਐਂਬੂਲੈਂਸ ਨੂੰ ਹਸਪੀਟਲ ਲੈ ਕੇ ਜਾਣ ਨੂੰ ਵੀ ਕਾਫੀ ਸਮਾਂ ਲੱਗ ਜਾਂਦਾ ਸੀਗਾ। ਲੇਕਿਨ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਇਸ ਹਸਪਤਾਲ ਦੀ, ਜਿਹਦੇ ਨਾਲ ਇੱਕ ਚੌਂਕੀ ਹੈ, ਤੁਹਾਨੂੰ ਉਹ ਦਿਖਾਈ ਜਾ ਰਹੀ ਹੈ। ਲੇਕਿਨ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਜਿਹੜੀ ਰੋਡ ਦੇ ਉੱਤੇ ਅਕਸਰ ਜਾਮ ਲੱਗਾ ਹੁੰਦਾ ਸੀਗਾ, ਉਹ ਰੋਡ ਜਿਹੜੀ ਹੈ ਅੱਜ ਨੂੰ ਬਿਲਕੁਲ ਸਮੂਥ ਹੋਈ ਪਈ ਹੈ। ਤੁਸੀਂ ਚਾਹੇ ਜਿੰਨੀ ਤੇਜ਼ ਹੋਵੇਗੀ ਉਨੀ ਤੇਜ਼ ਜਿਹੜੀ ਹੈ ਤੁਸੀਂ ਗੱਡੀ ਐਂਬੂਲੈਂਸ ਜਿਹੜੀ ਇੱਥੋਂ ਲੰਘ ਸਕਦੀ, ਕਿਉਂਕਿ ਇੱਕ ਪੇਸ਼ੈਂਟ ਨੂੰ ਬਚਾਉਣਾ ਜ਼ਿੰਮੇਵਾਰੀ ਹੋ ਜਾਂਦਾ ਕਿ ਐਂਬੂਲੈਂਸ ਦੇ ਵਿੱਚ ਜਿਹੜੇ ਸਵਾਰ ਡਰਾਈਵਰ ਹੁੰਦੇ ਨੇ, ਉਹਨਾਂ ਦੇ ਜਿਹੜੇ ਘਰ ਦੇ ਹੁੰਦੇ ਨੇ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਕਿ ਜਦ ਤੋਂ ਵੱਧ ਤੋਂ ਵੱਧ ਜਿਹੜਾ ਅਸੀਂ ਇੱਕ ਪੇਸ਼ੈਂਟ ਨੂੰ ਹਸਪਤਾਲ ਤੱਕ ਲੈ ਕੇ ਜਾਈਏ, ਕਿਸੇ ਜਾਮ ਵਿੱਚ ਨਾ ਫਸੀਏ। ਤੇ ਉਹ ਅੱਜ ਨੂੰ ਤੁਹਾਨੂੰ ਦੱਸ ਰਹੇ ਹਾਂ, ਇੱਕ ਐਸੇ ਅਧਿਕਾਰੀ ਦਾ ਨਾਮ ਤੁਹਾਨੂੰ ਦੱਸ ਰਹੇ ਹਾਂ ਜਿਨ੍ਹਾਂ ਦਾ ਨਾਮ ਹੈ ਸਵਰਨ ਸਿੰਘ। ਉਹ ਅਧਿਕਾਰੀ ਦੀ ਬਦੌਲਤ ਜਿਹੜਾ ਵਾ, ਅਫਸਰ ਦੀ ਬਦੌਲਤ ਜਿਹੜਾ ਵਾ ਇਸ ਰੋਡ ਦੇ ਉੱਤੇ ਜਾਮ ਫ੍ਰੀ ਰੋਡ ਜਿਹੜੀ ਹੈ ਹੋ ਗਈ ਹੋਈ ਹੈ। ਤਸਵੀਰ ਦਿਖਾਈ ਜਾ ਰਹੀ ਹੈ, ਅਗਰ ਕੋਈ ਐਂਬੂਲੈਂਸ ਆਊਗੀ ਇੱਕੋ ਦਮ ਜਿਹੜੀ ਹੈ ਐਂਬੂਲੈਂਸ ਸਿੱਧੀ ਜਿਹੜੀ ਹੈ ਇਸ ਹਸਪਤਾਲ ਦੇ ਅੰਦਰ ਜਾ ਸਕਦੀ ਹੈ। ਲੇਕਿਨ ਅਸੀਂ ਲੋਕਾਂ ਦੀ ਰਾਏ ਵੀ ਲਵਾਂਗੇ, ਜਿਹੜੇ ਲੋਕ ਜਿਹੜੇ ਇੱਥੇ ਖੜੇ ਹੋਏ ਨੇ, ਜਿਹੜੇ ਦੁਕਾਨਦਾਰ ਨੇ, ਉਹਨਾਂ ਦੀ ਵੀ ਰਾਏ ਅਸੀਂ ਲਾਂਗੇ ਜ਼ਰੂਰ, ਕਿਉਂਕਿ ਇੱਕ ਜਾਮ ਜਿਹੜਾ ਲੱਗਾ ਹੁੰਦਾ ਸੀਗਾ, ਉਸ ਜਾਮ ਤੋਂ ਜਿਹੜੀ ਹੈ ਨਿਜਾਤ ਜਿਹੜੀ ਹੈ ਜ਼ਰੂਰ ਮਿਲੀ ਹੈ। ਲੇਕਿਨ ਇਹ ਜਿੱਦਾਂ ਬਿਲਕੁਲ ਜਿਹੜੀ ਗੱਡੀਆਂ ਖੜੀਆਂ ਉਹਨਾਂ ਨੂੰ ਸਿੱਧਾ ਤੋਰਿਆ ਜਾ ਰਿਹਾ ਅਫਸਰ ਵੱਲੋਂ।
ਆਟੋ ਚਲਾਉਂਦੇ ਹੋ? ਪਹਿਲੇ ਨਾਲੋਂ ਤੇ ਹੁਣ ਕਿੰਨਾ ਕੁ ਫਰਕ ਹੈ ਚੌਂਕੀ DMC ਦੇ ਵਿੱਚ ਐਂਬੂਲੈਂਸ ਜਾਣ ਲਈ ਹੈ? ਪਹਿਲੇ ਕਿੰਨਾ ਰਸ਼ ਹੁੰਦਾ ਸੀਗਾ?
ਨਹੀਂ, ਹੁਣ ਕੋਈ ਰਸ਼ ਨਹੀਂ ਹੈ।
ਕੋਈ ਰਸ਼ ਨਹੀਂ ਹੈ? ਨਹੀਂ ਜੀ। ਬਿਲਕੁਲ ਰਸ਼ ਹੈਗਾ ਹੁਣ ਇੱਧਰ?
ਬਿਲਕੁਲ ਰਸ਼ ਨਹੀਂ ਜੀ ਹੁਣ। ਹੁਣ ਰੋਡ ਬਿਲਕੁਲ ਸਾਫ਼ ਰਹਿੰਦੇ ਨੇ, ਕੋਈ ਦਿੱਕਤ ਨਹੀਂ ਹੈਗੀ। ਹਾਂਜੀ।
ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਦੀ ਗੱਲ ਕੀਤੀ ਜਾਵੇ, ਹੁਣ DMC ਦੇ ਵਿੱਚ ਜਿੱਦਾਂ ਐਂਬੂਲੈਂਸ ਜਾਣੀ ਹੋਵੇ ਤਾਂ ਈਜ਼ੀਲੀ ਜਾ ਸਕਦੀ ਹੈ?
ਐਂਬੂਲੈਂਸ ਤਾਂ ਜਾਂਦੀ, ਉਹ ਰੋਡ ਬਿਲਕੁਲ ਖਾਲੀ ਰਹਿੰਦਾ ਪਰਲਾ ਤਾਂ।
ਖਾਲੀ ਰਹਿੰਦਾ। ਇਹ ਜਿਹੜੇ ਅਫਸਰ ਆਏ ਨੇ DMC ਚੌਂਕੀ ਇੰਚਾਰਜ ਜਿਹੜੇ ਆਏ ਨੇ ਸਵਰਨ ਜੀ, ਉਹਨਾਂ ਨੇ ਕਿੰਨਾ ਏਰੀਆ ਨੂੰ ਸਮੂਥ ਕਰ ਦਿੱਤਾ?
ਹੁਣ ਕਾਫੀ ਕੀਤਾ ਉਹਨਾਂ ਦਾ।
ਕਾਫੀ ਕਰਤਾ।
ਹਾਂ, ਕਾਫੀ ਕੀਤਾ।
ਮਤਲਬ ਰਸ਼ ਜਿਹੜਾ ਪਹਿਲੇ ਲੱਗਦਾ ਸੀ ਐਂਬੂਲੈਂਸ ਟਾਈਮ ਲੱਗਦਾ, ਉਹ ਨਹੀਂ ਲੱਗਦਾ?
ਨਹੀਂ, ਹੁਣ ਨਹੀਂ ਲੱਗਦਾ ਜੀ। ਹੁਣ ਤਾਂ ਈਜ਼ੀਲੀ ਬਿਲਕੁਲ ਕਲੀਅਰ ਹੋਈ ਆ, ਸਾਰਾ ਰੋਡ ਹੀ ਕਲੀਅਰ ਕਰਤਾ ਉਹਨਾਂ ਨੇ, ਪਰਲਾ ਵੀ ਇੱਧਰਲਾ ਵੀ।
ਅੱਛਾ, ਦੋਨੋਂ ਰੋਡ
ਪਹਿਲਾਂ ਸਾਰੇ ਪਹਿਲਾਂ ਲਾਈਨ ਲੱਗੀ, ਉਹ ਤੋਂ ਪਹਿਲੇ ਸਾਰੇ ਬਾਹਰ ਸੀਗੇ ਇੱਥੇ।
ਅੱਛਾ।
ਆਹ ਲਾਈਨ ਤੋਂ ਜਦ ਦੇ ਆਏ ਉਹਨਾਂ ਨੇ ਸਾਰੇ ਆ ਕੇ ਦੋ 2-3 ਦਿਨਾਂ ਸਾਰਾ ਉਹਨਾਂ
ਹਾਂ ਹਾਂ ਮਤਲਬ ਇੱਕ ਵਧੀਆ ਅਫਸਰ ਆਏ ਨੇ। ਕਿੰਨਾ ਕੁ ਫਰਕ ਹੈਗਾ ਜਿੱਦਾਂ ਹੁਣ ਦੀ ਗੱਲ ਕੀਤੀ ਜਾਵੇ ਤੇ ਪਹਿਲੇ ਦੀ ਗੱਲ ਕੀਤੀ ਜਾਵੇ, ਐਂਬੂਲੈਂਸ ਨੂੰ ਲੰਘਣ ਵਾਸਤੇ ਕਿ ਰੋਡ ਕਿੰਨਾ ਸਮੂਥਲੀ ਹੈਗਾ?
ਜਦੋਂ ਦੇ ਨਵੇਂ ਆਏ ਇੰਚਾਰਜ ਸਾਹਿਬ, ਸਾਰੀ ਮਾਰਕੀਟ ਇੱਕਦਮ ਕਲੀਅਰ ਕੀਤੀ ਹੋਈ ਹੈ।
ਅੱਛਾ।
ਉਹ ਸਿਰੇ ਤੋਂ ਲੈ ਕੇ ਉਹ ਸਿਰੇ ਤੱਕ ਦੇਖੋ, ਇੱਕਦਮ ਸਾਫ਼ ਹੈ।
ਅੱਛਾ, ਬਿਲਕੁਲ ਸਾਫ਼ ਹੈ।
ਬਿਲਕੁਲ ਐਨ ਸਾਫ਼ ਹੈ।
ਮਤਲਬ ਰਸ਼ ਜਮਾ ਹੀ ਨਹੀਂ ਹੈਗਾ।
ਮੈਂ ਕਿਹਾ ਕਿਸੇ ਗੱਲ ਦੀ ਪ੍ਰੋਬਲਮ ਹੀ ਨਹੀਂ ਹੈ।
ਮਤਲਬ ਤਾਕੜ ਅਫਸਰ ਆਏ ਨੇ।
ਮੈਂ ਕਿਹਾ ਪੂਰੇ ਪੂਰੇ ਇੱਕਦਮ ਜ਼ਬਰਦਸਤ।
ਬਿਲਕੁਲ, ਇਹ ਪਿੱਠ ਸੁਣਦੀ ਹੈ ਅਫਸਰਾਂ ਦੀ ਕਿ ਵਧੀਆ ਅਫਸਰ ਜਿਹੜੇ ਇੱਥੇ ਪਹੁੰਚੇ ਨੇ। ਲੇਕਿਨ ਤਸਵੀਰ ਇੱਕ ਦੁਕਾਨਦਾਰ ਨਾਲ ਵੀ ਗੱਲ ਕਰਾਂਗੇ। ਵੀਰ, ਕਿੰਨਾ ਕੁ ਫਰਕ ਹੈਗਾ ਨਵੇਂ ਚੌਂਕੀ ਇੰਚਾਰਜ ਨੇ ਜਿਹੜਾ ਰਸਤਾ ਜਿਹੜਾ ਸਮੂਥਲੀ ਕਰ ਦਿੱਤਾ ਵਾ, ਐਂਬੂਲੈਂਸ ਜਿੱਦਾਂ ਈਜ਼ੀਲੀ ਚਲੀ ਜਾਂਦੀ ਹੈ, ਗੱਡੀਆਂ ਜਿਹੜੀ ਚਲੀ ਜਾਂਦੀਆਂ, ਪਹਿਲੇ ਰਸ਼ ਲੱਗਾ ਹੁੰਦਾ ਸੀਗਾ, ਹੁਣ ਉਸ ਦਿੱਕਤ ਤਾਂ ਨਹੀਂ ਹੈ?
ਨਹੀਂ, ਪਹਿਲਾਂ ਨਾਲੋਂ ਤਾਂ ਬਹੁਤ ਫਰਕ ਹੈ।
ਕਾਫੀ ਫਰਕ ਹੈ।
ਕਾਫੀ ਜ਼ਿਆਦਾ ਫਰਕ ਹੈ, ਆਪਾਂ 50-50 ਵੀ ਨਹੀਂ ਕਹਿ ਸਕਦੇਗੇ, ਕਾਫੀ ਜ਼ਿਆਦਾ ਹੈ, 80% ਤਾਂ ਐਟਲੀਸਟ ਫਰਕ ਹੈਗਾ।
ਮਤਲਬ ਇੱਕ ਐਂਬੂਲੈਂਸ ਜਿੱਦਾਂ ਫਸਦੀ ਸੀਗੀ, ਪਰਿਵਾਰ ਨੂੰ ਆ ਹੁੰਦਾ ਸੀਗਾ ਸਾਡਾ ਜੀਅ ਬਚ ਜੇ, ਤੇ ਜਾਮ ਵਿੱਚ ਫਸ ਜਾਂਦੀ ਸੀਗੀ, ਲੇਕਿਨ ਇਹਨਾਂ ਦੇ ਆਉਣ ਤੋਂ ਬਾਅਦ ਕਾਫੀ ਸਮੂਥ ਹੋ ਗਿਆ, ਜਿੱਦਾਂ ਰੋਡ ਦੇਖੀ ਜਾਂਦੀ ਬਿਲਕੁਲ ਸਾਫ਼ ਹੈ।
ਕਾਫੀ ਜ਼ਿਆਦਾ।
ਬਿਲਕੁਲ ਐਪਰੀਸ਼ੀਏਟ।
ਔਰ ਅਸੀਂ ਤਾਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਸਾਰੀਆਂ ਚੀਜ਼ਾਂ ਔਰ ਮੈਂ ਕਾਫੀ ਹੱਦ ਤੱਕ ਐਪਰੀਸ਼ੀਏਟ ਕਰਦਾ, ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ।
ਬਿਲਕੁਲ।
ਪਰ ਕੋਆਪਰੇਟ ਜਿਹੜਾ ਹੈਗਾ, ਐਟਲੀਸਟ ਜਿਹੜੇ ਸਿਵਲੀਅਨ ਜਿਹੜੇ ਲੋਕ ਚੱਲਦੇ ਆ, ਟ੍ਰੈਫਿਕ ਨਿਕਲਦਾ ਇੱਥੋਂ, ਉਹਨਾਂ ਨੂੰ ਵੀ ਥੋੜਾ ਜਿਹਾ ਮੈਨੇਜ ਕਰਨਾ ਚਾਹੀਦਾ ਚੀਜ਼ਾਂ ਨੂੰ।
ਕਿਸੇ ਪਰਿਵਾਰ ਦੇ ਜੀ।
ਔਰ ਐਟਲੀਸਟ ਸਾਰੇ ਸਮਝਣਗੇ ਤਾਂ ਹੀ ਸਹਿਯੋਗ ਹੋਊਗਾ ਨਾ। ਜੇ ਆਪਾਂ ਕਹੀਏ ਕਿ ਇੱਕ ਬੰਦੇ ਦੀ ਜ਼ਿੰਮੇਵਾਰੀ ਹੈ, ਇੱਕ ਦੀ ਤਾਂ ਨਹੀਂ ਹੈ, ਸਾਰਿਆਂ ਨੂੰ ਮਿਲ ਕੇ ਚੱਲਣਾ ਪੈਣਾ।
ਬਿਲਕੁਲ, ਸਾਰਿਆਂ ਨੂੰ ਬਿਲਕੁਲ ਨਾਲ ਚੱਲਣਾ ਚਾਹੀਦਾ ਮਿਲ ਕੇ, ਕਿਉਂਕਿ ਤਸਵੀਰ ਜਿਹੜੀ ਹੈ ਦਿਖਾਣੀ ਲਾਜ਼ਮੀ ਹੈ, ਕਿਉਂਕਿ ਮੁਲਾਜ਼ਮ ਜਿਹੜੇ ਨੇ ਇੱਥੇ ਵੀ ਖੜੇ ਨੇ ਕਿ ਕੋਈ ਵੀ ਰੋਡ ਦੇ ਉੱਤੇ ਜਾਮ ਜਿਹੜਾ ਨਾ ਲਗਾਵੇ। ਉਹ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਸੀਗੀ ਕਿ ਰੋਡ ਜਿਹੜੀ ਹੈ ਬਿਲਕੁਲ ਸਮੂਥ ਜਿਹੜੀ ਕੀਤੀ ਗਈ ਹੋਈ ਹੈ। ਤਸਵੀਰ ਖੁਦ ਬੋਲੇਗੀ, ਕਿਉਂਕਿ ਅਸੀਂ ਨਹੀਂ ਬੋਲ ਰਹੇ, ਲੋਕ ਬੋਲਣਗੇ ਕਿੰਨਾ ਕੁ ਸਮੂਥ ਜਿਹੜਾ ਇਹ ਇਲਾਕਾ ਜਿਹੜਾ ਹੋ ਚੁੱਕਾ ਹੋਇਆ ਵਾ। ਇੰਚਾਰਜ ਵੀ ਕੋਲ ਹੀ ਖੜੇ ਨੇ, ਲੇਕਿਨ ਗੱਲ ਵੀ ਕਰਦੇ ਹਾਂ।
ਮਾਲਕ ਹੋ ਦੁਕਾਨ ਦੇ? ਕਿੰਨਾ ਸਮੂਥ ਹੈਗੀ ਰੋਡ?
ਅੱਗੇ ਨਾਲੋਂ ਤਾਂ ਭਾਜੀ ਬਹੁਤ ਜ਼ਿਆਦਾ।
ਕਿੰਨਾ ਕੁ ਫਰਕ ਹੈ?
ਕਾਫੀ ਫਰਕ ਹੈ ਭਾਜੀ।
ਕਾਫੀ ਫਰਕ ਹੈ।
ਹਾਂਜੀ।
ਜਦੋਂ ਪਹਿਲੇ ਲੋਕ ਇੱਥੇ ਐਂਬੂਲੈਂਸ ਫਸ ਜਾਂਦੀ ਸੀਗੀ।
ਨਹੀਂ, ਹੁਣ ਤਾਂ ਨਹੀਂ ਫਸਦੀ, ਜਦੋਂ ਦੇ ਭਾਜੀ ਆਏ ਆ ਉਦੋਂ ਦਾ ਤਾਂ ਕੋਈ।
ਸਵਰਨ ਢੀਂਡਸਾ ਦੀ ਪੁੱਛ ਬਸ ਹੈ, ਸਾਰਾ ਇਹਨਾਂ ਨੂੰ ਵੀ ਪਿੱਛੇ ਕਰਾਤਾ। ਬਹੁਤ ਹੀ ਜ਼ਿਆਦਾ ਵਧੀਆ ਹੋ ਗਿਆ ਮਾਹੌਲ ਹੁਣ। ਪਹਿਲੇ ਹੁਣ ਨਾ ਕੋਈ ਐਂਬੂਲੈਂਸ ਰੁਕਦੀ, ਨਾ ਟ੍ਰੈਫਿਕ ਹੈ, ਪੂਰਾ ਇਹਨਾਂ ਦਾ ਸਹਿਯੋਗ ਆ ਮਾਰਕੀਟ ਨੂੰ।
ਬਿਲਕੁਲ, ਇੱਕ ਕਾਬਲ ਅਫਸਰ ਜਿਹੜੇ ਇੱਥੇ ਜਦੋਂ ਪਹੁੰਚਣ ਤਾਂ ਕੀ ਨਹੀਂ ਹੋ ਸਕਦਾ। ਇਹ ਉਹ ਰੋਡ ਹੈ ਜਿੱਥੇ ਅਕਸਰ ਜਾਮ ਜਿਹੜਾ ਲੱਗਾ ਹੁੰਦਾ ਸੀਗਾ, ਉਹ ਜਾਮ ਜਿਹੜਾ ਇਸ ਰੋਡ ਦੇ ਉੱਤੇ ਜਮਾ ਹੀ ਨਹੀਂ ਲੱਗਦਾ। ਕਿ ਇਹ ਰੋਡ ਜਿਹੜੀ ਹੈ ਬਿਲਕੁਲ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਬਿਲਕੁਲ ਹੀ ਇੱਕ ਚੌੜੀ ਰੋਡ ਹੈ ਜਿਹੜੀ ਇੱਕ ਨਿੱਜੀ ਹਸਪਤਾਲ ਨੂੰ ਜਾਂਦੀ ਹੈ। ਉਹ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਹੈ, ਕਿਉਂਕਿ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਸੀਗੀ, ਕਿਉਂਕਿ ਜਿਸ ਜਗ੍ਹਾ ਦੀ ਜੇ ਅਸੀਂ ਗੱਲ ਕਰੀਏ ਤਾਂ ਜਿਹੜੀ ਜਗ੍ਹਾ ਜਿਹੜੀ ਹੈ ਇਸ ਏਰੀਏ ਜਿਹੜੀ ਜਾਂਦੀ ਹੈ DMC ਨੂੰ ਜਾਂਦੀ ਹੈ, ਤੇ ਉਹ ਰੋਡ ਜਿਹੜੀ ਹੈ ਬਿਲਕੁਲ ਸਾਫ਼ ਕਰ ਦਿੱਤੀ ਗਈ ਹੈ ਤੇ ਬਿਲਕੁਲ ਹੀ ਸਮੂਥਲੀ ਜਿਹੜੇ ਨੇ ਵਹੀਕਲ ਇੱਥੋਂ ਜਾਂਦੇ ਨੇ। ਲੇਕਿਨ ਗਾਈਡ ਜਿਹੜਾ ਹਰ ਕਿਸੇ ਨੂੰ ਕੀਤਾ ਜਾ ਰਿਹਾ। ਇਹ ਤਸਵੀਰ ਖੁਦ ਬੋਲਦੀ ਹੈ, ਅਸੀਂ ਨਹੀਂ ਬੋਲਦੇ, ਕਿਉਂਕਿ ਜਿਸ ਤਰ੍ਹਾਂ ਇਹ ਗੱਡੀਆਂ ਜਿਹੜੀਆਂ ਇੱਥੇ ਲੱਗੀਆਂ ਹੁੰਦੀਆਂ ਸੀਗੀਆਂ ਬਿਲਕੁਲ ਹੀ ਉਹ ਹੁਣ ਨਹੀਂ ਹੈ ਬਿਲਕੁਲ। ਤੇ ਜੋ ਚੀਜ਼ ਜਿਹੜੀ ਦਿਖਾਈ ਜਾ ਰਹੀ ਹੈ ਬਿਲਕੁਲ ਹੀ ਰਸਤਾ ਦੇਖ ਸਕਦੇ ਹੋ ਕਿ ਇੰਨਾ ਕੁ ਸਾਫ਼ ਜਿਹੜਾ ਰਸਤਾ ਕਰ ਦਿੱਤਾ ਗਿਆ, ਬਿਲਕੁਲ ਹੀ ਸਾਫ਼ ਰਸਤਾ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸਵਰਨ ਜੀ ਵੱਲੋਂ ਜਿਹੜੀ ਹੈ ਰੋਡ ਜਿਹੜੀ ਹੈ ਸਾਫ਼ ਕੀਤੀ ਗਈ ਹੈ, ਮਤਲਬ ਇੰਚਾਰਜ ਸਾਹਿਬ ਵੱਲੋਂ, ਕਿ ਐਂਬੂਲੈਂਸ ਜਿਹੜੀ ਹੁਣ ਵਧੀਆ ਤਰੀਕੇ ਨਾਲ ਨਿਕਲਦੀ ਹੈ?
ਬਹੁਤ ਵਧੀਆ ਤਰੀਕੇ ਨਾਲ, ਬਹੁਤ ਅੱਛਾ ਕੰਮ ਕੀਤਾ ਇਹਨਾਂ ਨੇ, ਜਿਹੜਾ ਕਿ ਅੱਗੋਂ ਵੀ ਸਾਫ਼ ਕਰਵਾਤਾ, ਸਾਰੇ ਟ੍ਰੈਫਿਕ ਰੂਲਸ ਨੂੰ ਅੱਛੇ ਤਰੀਕੇ ਨਾਲ ਇਹਨਾਂ ਨੇ
ਮਤਲਬ ਇੱਕ ਤਰ੍ਹਾਂ ਦੀ ਮੁਸੀਬਤ ਹੀ ਖਤਮ ਕਰਤੀ। PCR ਵੀ ਅੱਗੇ ਤੁਹਾਨੂੰ DMC ਦੇ ਬਾਹਰ ਜਿਹੜੀ ਹੈ ਚੌਂਕ 'ਚ ਜਿਹੜੀ ਮਿਲੇਗੀ, ਲੇਕਿਨ ਇੰਚਾਰਜ ਵੀ ਉੱਥੇ ਨੇ। ਲੇਕਿਨ ਜਿਹੜਾ ਇੱਥੇ ਤੁਹਾਨੂੰ ਯਾਦ ਹੋਣਾ ਕਿ ਇੱਥੇ ਜਿਹੜਾ ਜਾਮ ਲੱਗਾ ਹੁੰਦਾ ਸੀਗਾ, ਸਿਕਿਉਰਿਟੀ ਗਾਰਡ ਹੋ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਤਾਂ ਇੱਥੇ ਰੈਗੂਲਰ ਹੁੰਦੇ ਹੋਵੋਗੇ, ਸਿਕਿਉਰਿਟੀ ਤੇ ਹੋ, ਇਸ ਰੋਡ ਦੇ ਗੱਲ ਕਰੀਏ ਜਿੱਦਾਂ ਪਹਿਲੇ ਜਾਮ ਲੱਗਦਾ ਸੀ, ਹੁਣ ਜਾਮ ਲੱਗਦਾ?
ਇੱਕ ਅੱਧਾ ਦਿਨ ਛੱਡ। ਨਹੀਂ ਜੀ, ਹੁਣ ਲੱਗਣ ਹੀ ਨਹੀਂ ਦਿੰਦੇ।
ਲੱਗਣ ਅਫਸਰ ਨਹੀਂ ਲੱਗਣ ਦਿੰਦੇ?
ਹਾਂਜੀ।
ਬਿਲਕੁਲ ਸਮੂਥ ਹੋ ਗਿਆ ਰੋਡ?
ਹਾਂਜੀ।
ਪਹਿਲੇ ਨਾਲੋਂ ਕਿੰਨਾ ਫਰਕ ਹੈ?
ਪਹਿਲਾਂ ਤਾਂ ਮੈਂ ਦੇਖਿਆ ਨਹੀਂ ਜੀ, ਪਰ ਹੁਣ ਇਹ ਆ ਵੀ ਇੱਥੇ ਕੋਈ ਵੀ ਗੱਡੀ ਨਹੀਂ ਖੜੀ ਕਰਨ ਦਿੰਦੇ ਅਸੀਂ। ਜਿੱਦਾਂ ਮੰਨ ਲਓ ਕੋਈ ਹੈਗੇ ਆ, ਅਸੀਂ ਕੋਈ ਗੱਡੀ ਨਹੀਂ ਇੱਥੇ ਰੁਕਣ ਹੀ ਨਹੀਂ ਦਿੰਦੇ ਹੈਗੇ।
ਬਿਲਕੁਲ ਕੋਈ ਵੀ ਗੱਡੀ ਹੈ ਜਿਹੜੀ ਨਹੀਂ ਰੁਕਣ ਦਿੰਦੇ, ਬਿਲਕੁਲ ਵਾਜਿਬ ਗੱਲ ਵੀ ਹੈਗੀ ਹੈ ਤੇ ਇਹ ਤਸਵੀਰ ਵੀ ਹੈਗੀ ਆ, ਕਿਉਂਕਿ ਇੱਕ ਤਸਵੀਰ ਇਹ ਵੀ ਹੈ ਕਿ ਇੱਥੇ ਜਿੱਦਾਂ ਰੇਹੜੀਆਂ ਵਾਲੇ ਨੇ ਪਹਿਲੇ ਇੱਥੇ ਮੋਟਰਸਾਈਕਲ ਲਵਾ ਦਿੰਦੇ ਸੀਗੇ ਤੇ ਲੇਕਿਨ ਹੁਣ ਰੇਹੜੀਆਂ ਜਿਹੜੀਆਂ ਨੇ ਅੰਦਰ ਨੇ। ਸਾਡੇ ਨਾਲ ਸਵਰਨ ਢੀਂਡਸਾ ਜੀ ਵੀ ਮੌਜੂਦ ਨੇ, ਚੌਂਕੀ ਇੰਚਾਰਜ ਨੇ DMC, ਲੇਕਿਨ ਅਸੀਂ ਗੱਲ ਵੀ ਕਰਾਂਗੇ ਉਹਨਾਂ ਦੇ ਨਾਲ। ਤਸਵੀਰ ਤੁਹਾਨੂੰ ਇੱਕ ਦਿਖਾਈ ਜਾ ਰਹੀ ਹੈ, ਜੋ ਤਸਵੀਰ ਦੇਖ ਕੇ ਤੁਸੀਂ ਵੀ ਕਹੋਗੇ ਅਫਸਰ ਹੋਵੇ ਤਾਂ ਐਦਾਂ ਦਾ ਹੋਵੇ। ਸਾਡੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ, ਜਿਨ੍ਹਾਂ ਨੇ ਲੁਧਿਆਣੇ ਦੀ ਨੁਹਾਰ ਬਦਲੀ ਹੈ, ਕ੍ਰਾਈਮ ਦੇ ਉੱਤੇ ਠੱਲ ਪਾਈ ਹੈ। ਸਲੂਟ ਕਰਦੇ ਹਾਂ ਐਸੇ ਪੁਲਿਸ ਕਮਿਸ਼ਨਰ Ludhiana ਨੂੰ ਕਿ ਜਿਨ੍ਹਾਂ ਨੇ ਕ੍ਰਾਈਮ ਦੇ ਉੱਤੇ ਠੱਲ ਪਾਈ ਤੇ ਜਿਹੜੇ ਹਸਪਤਾਲਾਂ ਨੂੰ ਜਿਹੜੇ ਰੋਡ ਜਾਂਦੇ ਨੇ ਉਹਨਾਂ ਨੂੰ ਸਮੂਥ ਕਰਨ ਵਾਸਤੇ ਇੱਕ ਉਪਰਾਲਾ ਕੀਤਾ ਤੇ ਉਹ ਕਾਮਯਾਬੀ ਹੋਇਆ। ਇਹ ਜ਼ੁਬਾਨੀ ਹੈ ਲੋਕਾਂ ਦੀ, ਅਸੀਂ ਨਹੀਂ ਕਹਿ ਰਹੇ ਕਿ ਲੋਕ ਕਹਿ ਰਹੇ ਨੇ। ਬਣੇ ਰਹੋ Ludhiana Live ਦੇ ਨਾਲ, ਤੁਹਾਨੂੰ ਢੀਂਡਸਾ ਸਾਹਿਬ ਦੀ ਇੰਟਰਵਿਊ ਸੁਣਾਉਂਦੇ ਹਾਂ। ਸਰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਠੀਕ ਹੋ? ਘਰ ਪਰਿਵਾਰ ਠੀਕ ਹੈ ਜੀ?
ਸਰ, ਇੱਕ ਤਾਂ ਕਾਬਿਲ ਅਫਸਰ ਹੋ, ਲੋਕਾਂ ਦੀ ਜ਼ੁਬਾਨੀ ਹੈ, ਲੋਕ ਕਹਿ ਰਹੇ ਨੇ ਕਿ ਸਾਨੂੰ ਪਹਿਲੇ ਅਫਸਰ ਐਸੇ ਮਿਲੇ ਨੇ ਜਿਨ੍ਹਾਂ ਨੇ ਇਸ ਰੋਡ ਨੂੰ ਜਿਹੜਾ ਨਾ ਸਮੂਥ ਕਰ ਦਿੱਤਾ ਗਿਆ। ਜਿਹੜਾ ਪਹਿਲੇ ਅਸੀਂ ਜਾਮ ਵਿੱਚ ਫਸੇ ਰਹਿੰਦੇ ਸੀਗੇ, ਐਂਬੂਲੈਂਸਾਂ ਫਸਦੀਆਂ ਸੀਗੀਆਂ। ਸਲੂਟ ਤੁਹਾਨੂੰ, ਲੋਕ ਕਹਿ ਰਹੇ, ਐਪਰੀਸ਼ੀਏਟ ਕਰ ਰਹੇ ਨੇ ਕਿ ਤੁਸੀਂ ਇੱਕ ਰੋਡ ਬਿਲਕੁਲ ਸਮੂਥਲੀ ਕਰਤੀ।
ਨਹੀਂ, ਜਿਹੜੇ ਸੀਪੀ ਸਰ ਨੇ ਕੁਲਦੀਪ ਸਿੰਘ ਜੀ ਚਾਹਲ ਆਈਪੀਐਸ, ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਹੀ ਅਸੀਂ ਕੰਮ ਕਰ ਰਹੇ ਹਾਂ। ਦੇਖੋ, ਇਹ ਤਾਂ ਸਾਡਾ ਜਿਹੜਾ ਕੰਮ ਹੈ, ਪੁਲਿਸ ਦਾ ਕੰਮ ਹੈ, ਇਹਨੂੰ ਰੋਡ ਸਾਫ਼ ਰੱਖਣਾ ਜਾਂ ਆਮ ਪਬਲਿਕ ਨੂੰ ਸਹੂਲਤਾਂ ਦੇਣੀਆਂ। ਇੱਥੇ ਜਿਹੜੇ ਮਰੀਜ਼ ਨੇ ਅਦਰ ਸਟੇਟ ਤੋਂ ਆਉਂਦੇ ਜੀ, ਦੁਖੀ ਤੋਂ ਦੁਖੀ ਲੋਕ ਆਉਂਦੇ ਆ, ਜਿਹੜਾ ਐਂਬੂਲੈਂਸ ਵਾਸਤੇ ਰਾਹ ਹੋਣਾ ਜ਼ਰੂਰੀ ਹੈ। ਅਸੀਂ ਤਾਂ ਰੂਟੀਨ ਵਰਕ ਕਰ ਰਹੇ ਹਾਂ। ਜਿਹੜੇ ਲੋਕ ਨੇ ਇੱਥੇ ਉਹ ਵੀ ਇਹ ਚੀਜ਼ ਨੂੰ ਸਮਝਦੇ ਆ, ਉਹਨਾਂ ਨੂੰ ਸਮਝਾਇਆ। ਰੇਹੜੀਆਂ ਵਾਲਿਆਂ ਨੂੰ ਵੀ ਸਾਈਡ ਤੇ ਲਵਾਤਾ। ਆਮ ਗੱਡੀਆਂ ਰੁਕਦੀਆਂ ਸੀ, ਲੋਕ ਗੱਡੀਆਂ ਵਿੱਚ ਲਾ ਦਿੰਦੇ ਸੀ ਜਾਂ ਕੋਈ ਦੁਕਾਨ ਬਾਹਰ ਸੀ, ਸਾਰੇ ਅੰਦਰ ਕਰ ਲਈਆਂ ਸਾਰਿਆਂ ਨੇ।
ਲੇਕਿਨ ਮੈਂ ਇੱਥੇ ਇਹ ਗੱਲ ਵੀ ਕਰਾਂਗਾ ਸਵਰਨ ਜੀ ਕਿ ਅਸੀਂ ਸਰਵੇ ਕਰਨ ਆਏ ਸੀ ਇੱਕ ਤਰ੍ਹਾਂ ਦਾ ਕਿ ਹਸਪਤਾਲਾਂ ਦੇ ਬਾਹਰ ਕਿੰਨਾ ਕੁ ਜਾਮ ਲੱਗਦਾ, ਲੇਕਿਨ ਅਸੀਂ ਤੁਹਾਨੂੰ ਫੋਨ ਕਾਲ ਵੀ ਨਹੀਂ ਕੀਤਾ। ਅਸੀਂ ਸੋਚਿਆ ਕਿ ਚੌਂਕੀ ਇੰਚਾਰਜ ਹੋਣਗੇ, ਅੰਦਰ ਬੈਠੇ ਹੋਣਗੇ, ਲੇਕਿਨ ਅਸੀਂ ਇਹ ਦੇਖ ਕੇ ਹੈਰਾਨ ਹੋ ਗਏ ਕਿ ਤੁਸੀਂ ਖੁਦ ਜਿਹੜਾ ਚੌਂਕ 'ਚ ਖੜੇ ਹੋ ਤਾਂ ਟ੍ਰੈਫਿਕ ਜਿਹੜੀ ਹੈ ਜਾਮ ਨਾ ਲੱਗੇ, ਖੁਦ ਡਿਊਟੀ ਨਿਭਾ ਰਹੇ ਹੋ। ਕਿ ਆਖਿਰ ਵਜ੍ਹਾ ਕੀ? ਤੁਸੀਂ ਵੀ ਥਾਣੇ 'ਚ ਬਹਿ ਸਕਦੇ ਹੋ।
ਨਹੀਂ ਸਰ, ਇਹ ਤਾਂ ਵਹਿਮ ਆ ਜੀ ਤੁਹਾਨੂੰ। ਜਦੋਂ ਦੇ ਚਾਹਲ ਸਾਹਿਬ ਇੱਥੇ ਸੀਪੀ ਨੇ ਜਾਂ ਬਾਕੀ ਸੀਨੀਅਰ ਅਫਸਰ ਨੇ, ਸਾਰੇ ਰੋਡਾਂ ਤੇ ਰਹਿੰਦੇ ਨੇ ਜੀ।
ਜੀ ਬਿਲਕੁਲ।
ਠੀਕ ਹੈ ਨਾ ਜੀ, ਜਿਹੜੀ ਪੁਲਿਸ ਆ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਪੈਂਦਾ, ਮੌਕੇ ਮੌਕੇ ਤੇ ਸੁਜੈਸਟ ਕਰਨਾ ਪੈਂਦਾ, ਉਹਨਾਂ ਨੂੰ ਸਮਝਾਉਣਾ ਪੈਂਦਾ ਵੀ ਆਹ ਚੀਜ਼ ਐਵੇਂ ਕਰ ਲਓ, ਐਵੇਂ ਕਰ ਲਓ।
ਜੀ।
ਸਾਡੀ ਤਾਂ ਸੁਪਰਵਿਜ਼ਨ ਲਾਈ ਗਈ ਹੈ। ਇਹ ਗਲਤ ਗੱਲ ਆ ਵੀ ਅਸੀਂ ਦਫ਼ਤਰਾਂ 'ਚ ਬਹਿੰਦੇ ਹਾਂ।
ਜੀ, ਇਹ ਲੋਕਾਂ ਦੀ ਸੋਚ ਬਣ ਚੁੱਕੀ ਹੋਈ ਹੈ।
ਲੋਕਾਂ ਦੀ ਸੋਚ ਨੂੰ ਤਾਂ ਕੁਝ ਨਹੀਂ ਕਰ ਸਕਦੇ। ਹੁਣ ਲੋਕਾਂ ਦੀ ਸੋਚ 'ਚੋਂ ਹੀ ਇਹ ਦਿਮਾਗ 'ਚੋਂ ਕੱਢਿਆ ਵੀ ਐਂਬੂਲੈਂਸ ਇੱਥੇ ਸਮੂਥਲੀ ਲੰਘਦੀ ਹੈ ਜੀ।
ਅਸੀਂ ਰੋਮੀਓ 17 ਪੀਸੀਆਰ ਦੀ ਗੱਡੀ ਦੇ ਨਾਲ ਖੜੇ ਹੋਏ ਹਾਂ, ਜਿੱਥੇ ਉਹ ਕਾਬਿਲ ਅਫਸਰ ਨੇ ਪੀਸੀਆਰ ਦੇ, ਜਿਨ੍ਹਾਂ ਨੇ ਡਿਊਟੀ ਜਿਹੜੀ ਨਾ ਦਿਨ ਦੇਖਦੇ ਨੇ, ਰਾਤ ਦੇਖਦੇ ਨਾ ਹਨੇਰੀ ਦੇਖਦੇ ਨਾ ਝੱਖੜ ਦੇਖਦੇ ਨੇ, ਹਮੇਸ਼ਾ ਲੋਕਾਂ ਦੀ ਮਦਦ ਤੇ ਆਵਾਮ ਦੀ ਮਦਦ ਵਾਸਤੇ ਤੇ ਆਵਾਮ ਦੀ ਸਹੂਲਤ ਵਾਸਤੇ ਇੱਥੇ ਖੜੇ ਹੋਏ ਨੇ। ਗੱਲਬਾਤ ਵੀ ਕਰਦੇ ਹਾਂ ਵੀਰ ਨਾਲ। ਕੀ ਨਾਮ ਹੈ ਜੀ ਆਪਣਾ?
ਹਰੀ ਸਿੰਘ ਜੀ।
ਹਰੀ ਸਿੰਘ ਜੀ, ਤੁਹਾਡਾ ਕੀ ਨਾਮ ਹੈ? ਨਾਲ ਆ ਜਾਓ।
ਪਰਮਜੀਤ ਸਿੰਘ।
ਹਰੀ ਸਿੰਘ ਜੀ ਤੇ ਪਰਮਜੀਤ ਜੀ, ਡਿਊਟੀ ਜਦੋਂ ਕਰਦੇ ਹੋ, ਮੇਨ ਡਿਊਟੀ ਕਾਹਦੀ ਹੈ? ਕਿ ਐਂਬੂਲੈਂਸ ਨਿਕਲ ਜੇ?
ਐਂਬੂਲੈਂਸ ਨੂੰ ਕੱਢਣ ਵਾਸਤੇ ਸਰ ਜੀ, ਟ੍ਰੈਫਿਕ ਨੂੰ ਪਰੇ ਹਟਾਉਣ ਵਾਸਤੇ।
ਜੀ, ਇਹ ਡਿਊਟੀ ਤੁਹਾਡੀ ਇੱਥੇ ਲਗਾਈ ਗਈ ਹੋਈ ਹੈ। ਜਦੋਂ ਦੇ ਤੁਸੀਂ ਇੱਥੇ ਖੜੇ ਹੋ, ਮੈਂ ਕਾਫੀ ਦੇਰ ਤੋਂ ਕੈਪਚਰ ਕੀਤਾ ਵਾ, ਤੁਸੀਂ ਕੋਈ ਗੱਡੀ ਰੋਡ ਤੇ ਲੱਗਣ ਨਹੀਂ ਦੇ ਰਹੇ ਹੋ।
ਨਹੀਂ ਜੀ, ਨਹੀਂ ਜੀ, ਲੱਗਣ ਨਹੀਂ ਦਿੰਦੇ ਅਸੀਂ ਕੋਈ।
ਇੱਕ ਅਹਿਮੀਅਤ ਉਹੀ ਜਾਣਦਾ ਵਾ, ਜਿਸ ਅਹਿਮੀਅਤ ਨੂੰ ਅਸੀਂ ਜਾਣਦੇ ਹਾਂ, ਉਹੀ ਅਹਿਮੀਅਤ ਤੁਸੀਂ ਰੱਖਦੇ ਹੋ ਕਿ ਹਰ ਕਿਸੇ ਦਾ ਪਰਿਵਾਰ ਦਾ ਇੱਕ ਜੀ ਉਹਦੇ ਲਈ ਇੰਨਾ ਇੰਪੋਰਟੈਂਟ ਹੈਗਾ ਜਿੰਨਾ ਸਾਡੇ ਵਾਸਤੇ ਹੈਗਾ ਵਾ।
ਹਾਂਜੀ ਹਾਂਜੀ।
ਐਂਬੂਲੈਂਸ ਫਸੀ ਜਦੋਂ ਲੋਕ ਜਿਹੜਾ ਗੱਡੀ ਰੋਡ ਤੇ ਲਾ ਦਿੰਦੇ, ਫਿਰ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਉਹਨਾਂ ਨੂੰ ਸਰ ਚੁਕਾਈ ਜਾਂਦੀ ਗੱਡੀਆਂ ਤੇ ਜਾਂ ਫਿਰ ਜੇ ਨਹੀਂ ਜਗਦੇ ਤਾਂ ਚਲਾਨ ਕਰ ਦਈਦੇ ਨੇ।
ਬਿਲਕੁਲ, ਇਹ ਕਾਬਿਲ ਅਫਸਰ ਸਾਡੇ ਨਾਲ ਮੌਜੂਦ ਸੀਗੇ। ਪੀਸੀਆਰ ਹੈ, ਤੁਹਾਨੂੰ ਦਿਖਾ ਰਿਹਾ, ਰੋਮੀਓ 3 ਸਾਡੇ ਨਾਲ ਮੌਜੂਦ ਹੈ ਤੇ ਗੱਲ ਇਸ ਕਰਕੇ ਕੀਤੀ ਹੈ ਕਿਉਂਕਿ ਇਹ ਪੀਸੀਆਰ ਹੈ ਜੋ ਰਾਤ ਨੂੰ ਅਗਰ ਕਿਤੇ ਦਿੱਕਤ ਆਉਂਦੀ ਹੈ ਤਾਂ ਸਭ ਤੋਂ ਪਹਿਲੇ ਇਹਨਾਂ ਨੂੰ ਫੋਨ ਆਉਂਦਾ, ਇਹ ਮੌਕੇ ਤੇ ਜਾਂਦੇ ਨੇ, ਮੌਕੇ ਦੇ ਹਾਲਾਤਾਂ ਦੇ ਉੱਤੇ ਆਈਓ ਨੂੰ ਜਿਹੜਾ ਫੋਨ ਕਰਦੇ ਨੇ, ਸੰਬੰਧਿਤ ਥਾਣੇ ਦੇ ਆਈਓ ਨੂੰ ਫੋਨ ਕਰਦੇ, ਉਸ ਤੋਂ ਬਾਅਦ ਆਈਓ ਜਿਹੜਾ ਉੱਥੇ ਪਹੁੰਚਦਾ ਤੇ ਕਾਰਵਾਈ ਅਮਲ 'ਚ ਲਿਆਂਦਾ। ਲੇਕਿਨ ਸਲੂਟ ਇਹਨਾਂ ਨੂੰ ਵੀ ਬਣਦਾ ਕਿਉਂਕਿ ਨਾ ਦਿਨ ਦੇਖਦੇ, ਨਾ ਰਾਤ ਦੇਖਦੇ, ਨਾ ਹਨੇਰੀ ਦੇਖਦੇ, ਨਾ ਝੱਖੜ, ਇਸ ਕਰਕੇ ਅਪਰੀਸ਼ੀਏਟ ਕੀਤਾ। ਅਸੀਂ ਨਹੀਂ, ਅਸੀਂ ਤਾਂ ਅਫਸਰਾਂ ਦੀ ਉਹ ਚੀਜ਼ ਦਿਖਾਵਾਂਗੇ ਜਿਹੜੇ ਅਫਸਰ ਕਰਦੇ ਨੇ। ਅਸੀਂ ਗਰਾਊਂਡ ਜ਼ੀਰੋ ਤੋਂ ਇਸ ਕਰਕੇ ਦਿਖਾ ਰਹੇ ਸੀ ਕਿ ਰੋਡ ਦੇ ਉੱਤੇ ਐਂਬੂਲੈਂਸ ਨਹੀਂ ਨਿਕਲਦੀ ਸੀ, ਅੱਜ ਨੂੰ ਐਂਬੂਲੈਂਸ ਇੰਨੀ ਸਮੂਥਲੀ ਤਰੀਕੇ ਨਾਲ ਨਿਕਲਦੀ ਹੈ, ਜਾਮ ਜਿਹੜਾ 1% ਦਾ ਨਹੀਂ ਹੈ। ਆਹ ਪੇਸ਼ੈਂਟ ਜਿਹੜੇ ਨੇ, ਹਰ ਕਿਸੇ ਦਾ ਜੀ ਇੱਕ ਘਰ ਦੇ ਵਿੱਚ ਅਹਿਮੀਅਤ ਰੱਖਦਾ ਵਾ। ਕਾਬਿਲ ਅਫਸਰ ਨੇ, ਸਲੂਟ ਵੀ ਇਹਨਾਂ ਨੂੰ ਬਣਦਾ ਹੈ। ਸਾਡੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਨੂੰ ਸਲੂਟ ਬਣਦਾ, ਕਿਉਂਕਿ ਜਦੋਂ ਦੇ ਉਹ ਲੁਧਿਆਣੇ ਚ ਆਏ ਨੇ ਉਸ ਤੋਂ ਬਾਅਦ ਕ੍ਰਾਈਮ ਤੇ ਠੱਲ ਪਾਈ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਹੁਣ ਰੋਡ ਦੇ ਉੱਤੇ ਕਰੋਚਮੈਂਟ ਦੇ ਉੱਤੇ ਵੀ ਠੱਲ ਪਾ ਦਿੱਤੀ ਹੈ। ਬਣੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.